ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਛੇੜੀ ਨਾ ਹਰਜੋਤ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਅੱਜ ਨਾ ਸਾਡੇ ਜਿਹੜੀ ਉਹ ਸੂਈ ਹੋਈ ਸੀ, ਅਸੀਂ ਆਪਾਂ ਕਤੂਰੇ ਦਿਖਾਉਂਦੇ ਸੀ ਕਈ ਵਾਰੀ ਹਨਾ, ਤੇ ਉਹਨਾਂ ਵਿਚਾਰੀ ਛੋਟੇ ਛੋਟੇ ਬੱਚੇ ਉਹਦੇ, ਮੈਨੂੰ ਲੱਗਦਾ ਮਹੀਨੇ ਕੁ ਉੱਪਰ ਹੋਣਗੇ, ਦਸ ਕੁ ਦਿਨ ਹਨਾ ਹਰਜੋਤ, ਇੱਕ ਮਹੀਨਾ ਦਸ ਦਿਨ ਹੋਣਗੇ।
ਹਾਂ ਜੀ। ਹਾਂ ਜੀ ਹਾਂ, ਮਹੀਨਾ ਕੁ ਹੀ ਹੋਇਆ।
ਤੇ ਕੋਈ ਉਹਨਾਂ ਨੂੰ ਨਾ ਛੱਡਿਆ ਆ, ਲੈ ਗਿਆ ਕੋਈ ਉਹਨਾਂ ਨੂੰ ਲੈ ਗਿਆ, ਪਤਾ ਸਾਨੂੰ ਲੱਗ ਹੀ ਗਿਆ ਵੀ ਕੌਣ ਲੈ ਗਿਆ ਹਨਾ, ਪਰ ਸਾਡਾ ਹੈਗਾ ਪਰ ਪਰਮਾਤਮਾ ਤੇ ਵਿਸ਼ਵਾਸ।
ਨਿੱਕੀ।
ਤੇ ਦੇਖੋ ਵਿਚਾਰੀ ਨਾ ਜਦੋਂ ਦੇ ਉਹ ਲੈ ਕੇ ਗਏ ਆ, ਮੈਂ ਕਹਿੰਦੀ ਤੜਫਦੀ ਫਿਰਦੀ ਆ ਉਹ। ਅਸੀਂ ਵੀ ਦੋ ਤਿੰਨ ਜਣੀਆਂ ਗਲੀ ਵਾਲੀਆਂ ਅਸੀਂ ਵੀ ਰੋਈਆਂ ਉਹਨੂੰ ਦੇਖ ਕੇ ਹਨਾ, ਮਨ ਬਹੁਤ ਦੁਖੀ ਹੋਇਆ। ਪਰ ਜਿਹੜੇ ਪਾਪੀ ਲਗੇ ਉਹਨਾਂ ਦੇ ਵਿੱਚ ਭੋਰਾ ਤਰਸ ਨਹੀਂ ਹੈ, ਦਇਆ ਨਹੀਂ। ਹੂੰ ਗੁਰਬਾਣੀ ਤਾਂ ਇਹ ਚੀਜ਼ ਕਹਿੰਦੀ ਹੈ ਵੀ ਧੌਲ ਧਰਮ ਦਇਆ ਕਾ ਪੂਤ। ਧੌਲ ਦਾ ਮਤਲਬ ਹੈ ਧਰਤੀ। ਜਿਹੜੇ ਹਿੰਦੂ ਗ੍ਰੰਥ ਉਹਨਾਂ ਦੇ ਹਿਸਾਬ ਨਾਲ ਉਹ ਕਹਿੰਦੇ ਵੀ ਜਿਹੜੀ ਗ੍ਰੰਥ ਨਹੀਂ ਵੈਸੇ ਆਪ ਹੀ ਕਹਿ ਰਹੇ ਵੀ ਜਿਹੜੀ ਧਰਤੀ ਉਹ ਧਰਮ ਦੇ ਆਸਰੇ ਆਪਣੇ ਬਲਦ ਦੇ ਸਿੰਗਾਂ 'ਤੇ ਖੜ੍ਹੀ ਹੈ। ਪਰ ਜਿਹੜੀ ਗੁਰਬਾਣੀ ਉਹ ਚੀਜ਼ ਕਹਿੰਦੀ ਹੈ ਵੀ ਧੌਲ ਧਰਮ ਦਇਆ ਕਾ ਪੂਤ, ਵੀ ਜਿਹੜੀ ਧਰਤੀ ਹੈ ਉਹ ਇੱਕ ਧਰਮ ਦੇ ਆਸਰੇ ਖੜ੍ਹੀ ਹੈ। ਧਰਮੀ ਉਹ ਬੰਦਾ ਜਿਹਦੇ 'ਚ ਧਰਮ ਦਇਆ ਦਾ ਪੁੱਤਰ, ਵੀ ਜਿਹਦੇ 'ਚ ਦਇਆ ਹੈ ਉਹ ਦਇਆ ਦਾ ਪੁੱਤਰ ਹੈ। ਵੀ ਜਿਹਦੇ 'ਚ ਦਇਆ ਨਹੀਂ ਉਹ ਬੰਦਾ ਨਾ ਤਾਂ ਧਰਮੀ ਆ ਨਾ ਉਹ ਕਿਸੇ ਦਾ ਬਣੂਗਾ। ਜਿਹੜਾ ਬੰਦਾ ਇੱਕ ਜਾਨਵਰ ਦਾ ਨਹੀਂ ਬਣ ਸਕਦਾ, ਉਹਦੇ 'ਤੇ ਤਰਸ ਨਹੀਂ ਕੀਤਾ, ਅਤੇ ਉਹ ਇੱਕ ਇਨਸਾਨ 'ਤੇ ਤਰਸ ਨਹੀਂ ਕਰ ਸਕਦਾ। ਤੁਸੀਂ ਇਹ ਚੀਜ਼ ਨੂੰ ਇਹ ਚੀਜ਼ ਸੋਚ ਕੇ ਦੇਖਿਓ ਹੈ ਨਾ। ਉਹ ਇੱਕ ਬੇਜ਼ਬਾਨ ਕੀ ਸੀ, ਉਹ ਦੋ ਰੋਟੀਆਂ ਹੀ ਖਾਣੀਆਂ ਸੀ ਉਹਨਾਂ, ਉਹ ਤਾਂ ਹਜੇ ਬਾਹਲੇ ਨਿੱਕੇ ਮਾਸੂਮ ਜਿਹੇ ਸੀਗੇ, ਵੱਡੇ ਹੋ ਕੇ ਉਹਨਾਂ ਨੇ ਆਪ ਹੀ ਚਲੇ ਜਾਂਦੇ ਆਸੇ ਪਾਸੇ ਹੈ ਨਾ। ਅਤੇ ਗੱਲ ਤਾਂ ਇਹ ਵੀ ਮਾਂ ਤੜਫਦੀ ਫਿਰਦੀ ਆ, ਪਰ ਮੈਂ ਤਾਂ ਇਹ ਚੀਜ਼ ਨਾਲ ਸਹਿਮਤ ਹਾਂ ਵੀ ਜਿਹੜੀ ਮਾਂ ਤੜਫਦੀ ਆ ਉਹ ਵੀ ਤੜਫਣਗੇ ਆਪਦੇ ਬੱਚਿਆਂ ਨੂੰ, ਜਿਹੜਾ ਜਿਵੇਂ ਉਹ ਤੜਫਦੀ ਆ ਨਾ ਹੈ ਨਾ, ਉਹ ਵੀ ਆਪਦੇ ਬੱਚਿਆਂ ਨੂੰ ਤੜਫਣਗੇ। ਇਹ ਚੀਜ਼ ਮੈਂ ਤਾਂ ਮਹਿਸੂਸ ਕਰਦੀ ਹਾਂ ਕਿਉਂਕਿ ਮੈਂ ਖੁਦ ਹੱਥ ਆਪਦੇ ਅੱਖੀਂ ਦੇਖਿਆ, ਸਾਡੇ ਹੋਈ ਹੈ ਇਹ ਚੀਜ਼, ਠੀਕ ਹੈ। ਅਤੇ ਚਲੋ ਆਪਣਾ ਤਾਂ ਪਰਮਾਤਮਾ ਨੇ ਛੱਡਿਆ ਵੀ ਪਰਮਾਤਮਾ ਜੇ ਉਹ ਤੜਫਦੀ ਆ, ਜੇ ਪਰਮਾਤਮਾ ਉਹ ਤੜਫਦੀ ਆ ਤਾਂ ਉਹ ਵੀ ਤੜਫਣਗੇ ਜਿਨ੍ਹਾਂ ਨੇ ਉਹਦੇ ਨਾਲ ਵਿਚਾਰੇ ਨਾਲ ਧੱਕਾ ਕੀਤਾ, ਕਿਉਂਕਿ ਉਹ ਛੋਟੇ ਬੱਚੇ ਆ ਹੈ ਨਾ, ਉਹ ਛੋਟੇ ਬੱਚੇ ਆ, ਉਹ ਉੱਥੇ ਭੁੱਖੇ ਪਿਆਸੇ ਮਾਂ ਨੂੰ ਭਾਲਣਗੇ। ਵੱਡੇ ਤਾਂ ਨਹੀਂ ਆਸੇ ਪਾਸੇ ਜਾਣਦੇ, ਉਹ ਹੁਣ ਜੇ ਆਸੇ ਪਾਸੇ ਜਾਣਗੇ ਕਾਸੇ ਥੱਲੇ ਆਉਣਗੇ, ਭੁੱਖੇ ਪਿਆਸੇ ਵੀ ਉੱਥੇ ਜਾਂ ਉਹਨੂੰ ਵੱਡੇ ਕੁੱਤੇ ਵੱਢ ਦੇਣਗੇ, ਕਿਉਂਕਿ ਕੁੱਤੇ ਅੱਜ ਕੱਲ੍ਹ ਵੱਡੇ ਕੁੱਤੇ ਨੂੰ ਨਹੀਂ ਖ ਰਾਜੀ ਵਿੱਚ ਵੜ ਕੇ ਹੈ ਨਾ। ਅਤੇ ਉਹ ਤਾਂ ਫਿਰ ਮਾਸੂਮ ਆ, ਜਾਂ ਉਹਨਾਂ ਨੂੰ ਕੁੱਤੇ ਵੱਢ ਦੇਣਗੇ ਜਾਂ ਭੁੱਖੇ ਪਿਆਸੇ ਮਰ ਜਾਣਗੇ। ਜਿਵੇਂ ਜਿਵੇਂ ਉਹ ਤੜਫਣਗੇ ਉਵੇਂ ਉਹ ਇਨਸਾਨ ਤੜਫੂ ਜਿਹੜਾ ਇਹਨਾਂ ਨੂੰ ਲੈ ਕੇ ਗਿਆ। ਅਤੇ ਚਲੋ ਆਪਾਂ ਤਾਂ ਇੰਨਾ ਹੀ ਕਰ ਸਕਦੇ ਹਾਂ ਹੈ ਨਾ, ਬਸ ਸੀਸਾਂ ਤਾਂ ਉਹਦੀਆਂ ਹੀ ਲੱਗਣੀਆਂ ਵਿਚਾਰੀ ਦਾ ਜਿਹਦੇ ਜਿਹਦੇ ਬੱਚੇ ਸੀ ਮਾਂ ਦੀਆਂ ਹੈ ਨਾ, ਮਾਂ ਦੀਆਂ। ਤੁਸੀਂ ਆਪਾਂ ਦੇਖੋ, ਆਪਾਂ ਆਪਣੇ ਬੱਚਿਆਂ ਨੂੰ ਇਹ ਕਰਦੇ ਹਾਂ ਵੀ ਹਾਏ ਦੁੱਧ ਪੀ ਲਿਆ, ਚਾਹ ਪੀ ਲਈ, ਫਲਾਣੀ ਚੀਜ਼ ਖਾ ਲਈ, ਉਹ ਨਹੀਂ ਤਾਂ ਆਪਦੇ ਬੱਚਿਆਂ ਨੂੰ ਦੇਖਦੀ। ਉਹ ਹੁਣ ਆ ਜਿਉਂ ਉਹ ਸੂਈ ਸੀ, ਉਹ ਸਾਡੀ ਉੱਥੇ ਦੇਹਲੀ 'ਤੇ ਨਿਆਖ ਸੀ ਬੈਠੀ, ਅੱਜ ਉਹ ਵਿਚਾਰੀ ਸਾਡੀ ਦੇਹਲੀ 'ਤੇ ਬੈਠੀ ਹੈ ਕਿਉਂਕਿ ਬੱਚਿਆਂ ਨੂੰ ਭਾਲਦੀ ਆ। ਮੈਂ ਕਹਿੰਦੀ ਵੀ ਪੱਥਰ ਤੋਂ ਪੱਥਰ ਦਿਲ ਵੀ ਬੰਦਾ ਇਨਸਾਨ ਪਿਘਲ ਜਾਂਦਾ ਉਹਨੂੰ ਦੇਖ ਕੇ, ਜਿਵੇਂ ਉਹ ਕਰਦੀ ਉਹਦੇ ਵੀ ਮਨ ਦੁਖੀ ਹੁੰਦਾ ਹੋਊਗਾ। ਪਰ ਇਹ ਦਰਿੰਦਿਆਂ ਨੇ ਜਿਹੜੇ ਉਹਨੂੰ ਲੈ ਕੇ ਗਏ ਆ, ਉਹਨਾਂ ਦਾ ਮਨ ਜਮਾਂ ਨਹੀਂ ਹੋਇਆ ਦੇਖ ਕੇ। ਚਲੋ ਪਰਮਾਤਮਾ ਦੇ ਘਰ ਦੇਰ ਆ, ਅੰਧੇਰ ਨਹੀਂ ਗਾ, ਇਹ ਟਾਈਮ ਪਾ ਕੇ ਸਜ਼ਾ ਮਿਲਦੀ ਆ, ਕਿਉਂਕਿ ਅਸੀਂ ਮੈਂ ਖੁਦ ਸਾਰੀਆਂ ਸਜ਼ਾ ਦੇਖੀਆਂ ਜਿਹੜੇ ਇਹਨਾਂ ਨੂੰ ਦਰਵੇਸ਼ਾਂ ਨੂੰ ਜਾਂ ਇਹਨਾਂ ਨੂੰ ਬੇਜ਼ਬਾਨਾਂ ਨੂੰ ਤੰਗ ਕਰਦੇ, ਉਹਨਾਂ ਨੂੰ ਸਜ਼ਾ ਮਿਲਦੀ ਮਿਲਦੀ ਹੈ ਜੀ। ਆਪਾਂ ਤਾਂ ਇੱਕ ਦੁੱਖ ਹੀ ਕਰ ਸਕਦੇ ਹਾਂ, ਹਨਾ, ਐਂ ਕਰ ਸਕਦੇ ਹਾਂ, ਅੱਗੇ ਫੈਸਲਾ ਤਾਂ ਪਰਮਾਤਮਾ ਨੇ ਕਰਨਾ, ਠੀਕ ਹੈ। ਕਿਉਂਕਿ ਮੈਂ ਅਸੀਂ ਤਾਂ ਇਹ ਚੀਜ਼ ਨੂੰ ਮੰਨਦੇ ਹਾਂ ਵੀ ਚੱਲ ਛੱਡ ਵੀ ਆਉਂਦੇ, ਪਰ ਮਾਂ ਨੂੰ ਤਾਂ ਨਾਲ ਲੈ ਜਾਂਦੇ, ਮਾਂ ਦਾ ਦੁੱਧ ਹੀ ਪੀ ਜਾਂਦੇ ਵਿਚਾਰੇ, ਜਾਂ ਮਾਂ ਦਾ ਆਸਰਾ ਹੀ ਹੁੰਦਾ ਕੋਲ। ਹੁਣ ਉਹ ਇੰਨੀ ਗਰਮੀ ਹੋਣੀ ਆ, ਸਭ ਕੁਛ ਹੋਣਾ, ਕੋਈ ਪਾਣੀ ਨਹੀਂ ਹੋਣਾ, ਜਿੱਥੇ ਕਿਤੇ ਛੱਡ ਕੇ ਆਏ ਹੋਣਗੇ। ਘਰਾਂ 'ਚ ਤਾਂ ਛੱਡ ਕੇ ਨਿਆਣੇ ਆਏ ਹੋਣੇ, ਕਿਸੇ ਖੇਤਾਂ ਖੂਤਾਂ ਛੱਡ ਕੇ ਆਏ ਹੋਣਗੇ, ਉੱਥੇ ਪਾਣੀ ਨਹੀਂ ਹੋਣਾ। ਪਾਣੀ ਲੂੰਗੇ ਪਹਿਲੀ ਗੱਲ ਮਾਸੂਮ ਬੱਚਿਆਂ ਨੇ ਮਰ ਜਾਣਾ, ਫਿਰ ਮਾਂ ਤੋਂ ਬਿਨਾਂ ਮਰਨਗੇ ਉਹ ਛੋਟੇ ਕਰਕੇ। ਤੇ ਮੈਂ ਆਪਾਂ ਤਾਂ ਇਹ ਕਹਿੰਦੇ ਪਰਮਾਤਮਾ ਇਹੋ ਜਿਹੇ ਦਰਿੰਦਿਆਂ ਨੂੰ ਸੁਮੱਤ ਵੀ ਬਖਸ਼ੇ, ਕਿਉਂਕਿ ਆਪਾਂ ਇਨਸਾਨ ਦੇ ਬਰਾਬਰ ਹੀ ਇੱਕ ਜਾਨਵਰ ਦਾ। ਦੇਖੋ ਆਪਣਾ ਸਲਮਾਨ ਖਾਨ ਹੈ ਨਾ, ਉਹਨੇ ਹਿਰਨ, ਕਾਲਾ ਹਿਰਨ ਮਾਰਿਆ ਸੀ, ਹਜੇ ਤੱਕ ਸਜ਼ਾ ਉਹਨੂੰ ਹਜੇ ਤੱਕ ਭੁਗਤ ਰਿਹਾ, ਪਤਾ ਨਹੀਂ ਵੀਹ ਸਾਲ ਕਿੰਨਾ ਚਿਰ ਹੋ ਗਿਆ। ਤੇ ਪਰ ਉਹਦੇ ਘਰ ਤਾਂ ਦੇਰ ਹੈਗੀ, ਪਰਮਾਤਮਾ ਦੇ ਘਰ ਤਾਂ ਕੋਈ ਦੇਰ ਨਹੀਂ। ਟਾਈਮ ਪਾ ਕੇ ਜ਼ਰੂਰ ਕਾਨੂੰਨ ਆ ਜਿਹੜਾ ਉਹ ਟਾਈਮ ਪਾ ਕੇ ਕਰੂਗਾ, ਪਰ ਪਰਮਾਤਮਾ ਤਾਂ ਟਾਈਮ ਛੇਤੀ ਸਬਕ ਦਿਖਾ ਦਿੰਦਾ ਹੁੰਦਾ। ਮਾਂ ਦਾ ਜਿਹਦੇ 'ਚ ਮਾੜਾ ਮੋਟਾ ਤਰਸ ਹੋਇਆ ਜਿਹੜਾ ਛੱਡ ਕੇ ਉਹ ਬੈਠ ਕੇ ਸੋਚੂ ਤਾਂ ਸਹੀ ਨਾ ਵੀ ਮੈਂ ਐਂ ਕੀਤਾ, ਹਨਾ। ਹੋਰ ਨਹੀਂ ਤਾਂ ਕੋਈ ਉਹ ਕੋਈ ਉਹਦੇ ਤੇ ਕੋਈ ਪ੍ਰੋਬਲਮ ਆਈ, ਉਹ ਇਹ ਸੋਚੂਗਾ ਵੀ ਮੈਂ ਉਹਨਾਂ ਨਾਲ ਧੱਕਾ ਕੀਤਾ ਬੱਚਿਆਂ ਨਾਲ, ਮਾਸੂਮਾਂ ਨਾਲ। ਹਾਂ, ਕਿਉਂਕਿ ਦੇਖੋ ਜੇ ਅਸੀਂ ਮੰਨ ਲਿਆ ਅਸੀਂ ਅਸੀਂ ਧਰਮੀ ਆ, ਤਾਂ ਸਾਨੂੰ ਤਾਂ ਭਾਈ ਪਰਮਾਤਮਾ ਨੇ ਬਹੁਤ ਦਇਆ ਵੀ ਦਿੱਤੀ ਹੋਈ ਆ, ਤਰਸ ਵੀ ਦਿੱਤਾ ਹੋਇਆ, ਤੇ ਇਨਸਾਨ ਹੈ ਜਿਹੜਾ ਬੰਦਾ। ਮੈਂ ਤਾਂ ਇਹ ਕਹਿੰਦੀ ਵੀ ਜਿਹੜਾ ਬੰਦਾ ਬੇਜ਼ੁਬਾਨ, ਜਿਹਦੀ ਜ਼ੁਬਾਨ ਨਹੀਂ, ਜਿਹੜਾ ਕੋਈ ਬੋਲ ਨਹੀਂ ਸਕਦਾ, ਇਹੀ ਤੁਸੀਂ ਇਨਸਾਨ ਨਾਲ ਕੋਈ ਬੇਈਮਾਨੀ ਕਰਕੇ ਦੇਖ ਲਓ, ਇਨਸਾਨ ਤੁਹਾਡੇ ਬਰਾਬਰ ਬਦਲਾ ਲੈ ਲਊਗਾ, ਪਰ ਉਹ ਬੇਜ਼ੁਬਾਨ ਉਹ ਤੜਫ ਕੇ ਹਟ ਗਈ ਆ, ਉਹ ਕੋਈ ਬਦਲਾ ਲੈ ਨਹੀਂ ਸਕੀ, ਉਹਦਾ ਬਦਲਾ ਪਰਮਾਤਮਾ ਲਊਗਾ। ਬਸ ਆਪਾਂ ਤਾਂ ਇੰਨਾ ਹੀ ਕਹਿਣਾ ਚਾਹੁੰਦੇ ਹਾਂ, ਹਨਾ, ਕਿਉਂਕਿ ਸਾਡਾ ਦਿਲ ਬਹੁਤ ਦੁਖੀ ਹੋਇਆ ਇਸ ਚੀਜ਼ ਨੂੰ ਦੇਖ ਕੇ। ਮੈਂ ਤਾਂ ਸਵੇਰੇ ਚਾਹ ਨਹੀਂ, ਮੈਨੂੰ ਤਾਂ ਵਧੀਆ ਲੱਗੀ ਜਦੋਂ ਮੈਨੂੰ ਪਤਾ ਲੱਗਿਆ। ਸਹੀ ਗੱਲ ਹੈ। ਲਓ ਜੀ ਦੇਖੋ ਇੱਧਰ ਵਿਊ, ਹਾ ਹਾ ਹਾ, ਬੱਦਲ ਹੋ ਗਏ, ਇੰਨਾ ਸੋਹਣਾ ਮੌਸਮ, ਕਿੰਨਾ ਸੋਹਣਾ ਹਰਜੋਤ, ਕਿੰਨਾ ਸੋਹਣਾ ਹੋ ਗਿਆ।
ਹਾਂ ਜੀ, ਮੀਂਹ ਵਾਲਾ ਮੌਸਮ ਹੀ ਲੱਗ ਰਿਹਾ ਆਂਟੀ।
ਮੀਂਹ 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 ਆਊਗਾ। ਜਦੋਂ ਮਾੜੀ ਜਿਹੀ ਗਰਮੀ ਹੁੰਦੀ, ਸਵੇਰੇ ਗਰਮੀ ਨਹੀਂ ਸੀ, ਉਹਦੇ ਮੌਸਮ ਹੋ ਜਾਂਦਾ ਜੀ।
ਹਾਂ ਜੀ।
ਲਓ ਇਹ ਤੇਰਾ ਆਇਆ ਜਿੰਮੂ ਘੁੰਮਣ ਆਇਆ।
ਅੱਜ ਮੈਨੂੰ ਲੱਗਦਾ ਕਤੂਰਿਆਂ ਤੇ ਤਰਸ ਖਾ ਗਿਆ ਰੱਬ ਜੀ। ਹੈ ਆਂਟੀ, ਮੈਨੂੰ ਲੱਗਦਾ ਅੱਜ ਕਤੂਰਿਆਂ ਤੇ ਤਰਸ ਖਾ ਗਿਆ ਰੱਬ।
ਹਾਂ, ਖਾ ਗਿਆ ਬਈ, ਖਾ ਗਿਆ, ਖਾ ਗਿਆ। ਰੱਬ ਤਰਸ ਤਾਂ ਤਾਂ ਹੈ ਵੀ ਜੇ ਕੁਛ ਕਰੇ,
ਹਾਂ ਜੀ।
ਦਿਖਾਵੇ ਭੌਣ। ਬੇਜ਼ਬਾਨ ਹੈ, ਕੀ ਖਾਂਦੇ ਸੀ ਕੀ, ਇੱਕ ਦੋ ਰੋਟੀਆਂ ਵੱਧ ਤੋਂ ਵੱਧ ਖਾ ਲੈਂਦਾ, ਕਿੰਨਾ ਕੁ ਵਿਚਾਰਾ ਖਾਂਦਾ, ਹਨਾ।
ਹਾਂ ਜੀ।
ਉਹ ਵਿਚਾਰੀ ਸਾਡੇ ਨਾਈ ਨਹੀਂ ਬਈ, ਜਿਹਦੇ ਬੱਚੇ ਸੀ ਨੇ ਤੁਹਾਨੂੰ ਦਿਖਾਉਂਦੇ। ਨੂਰੀ ਵੈਸੇ ਇਹਨਾਂ ਨੇ ਦੇਖੀ। ਜਾਂ ਜਿੰਮੂ ਨੂੰ ਘੁਮਾਉਣ ਆਏ ਸੀ, ਜਿੰਮੂ ਚੱਲ ਗਏ?
ਜ਼ੂਮ ਕਰਕੇ ਦਿਖਾ ਦਿਓ ਆਂਟੀ ਇਹਨਾਂ ਨੂੰ, ਦਿਖ ਜੂਗੀ।
ਨਹੀਂ ਨਹੀਂ, ਜਿੰਮੂ ਨਹੀਂ ਉੱਥੇ, ਉੱਥੇ ਆਪਾਂ ਆਹ ਤਾਂ ਬੈਠੀ ਆ, ਚੱਲਦੇ ਆ ਉੱਥੇ।
ਹਾਂ।
ਚਲ ਆ ਜਾ। ਕਾਲੂ ਬੈਠਾ, ਕਾਲੂ ਕਾਲੂ ਕਾਲੂ, ਉਹ ਕਤੂਰਿਆਂ ਦਾ ਯਾਰ, ਨਿੱਕੇ ਨਿੱਕੇ ਕਤੂਰਿਆਂ ਦਾ ਅੜੀ ਆ ਵੀ, ਜਿਹੜੇ ਕਤੂਰੇ ਸੀ ਨਿੱਕੇ ਨਿੱਕੇ ਵਿਚਾਰੇ। ਇਹ ਉਦੋਂ ਦਾ ਦਿਲੋਂ ਜਦੋਂ ਦੇ ਕਤੂਰੇ ਉਹ ਕੀਤੇ ਆ ਨਾ, ਇਹ ਸਾਡੇ ਉੱਧਰ ਨਹੀਂ ਗਿਆ, ਨਹੀਂ ਉਹਨਾਂ ਦਾ ਮਾਰਾ ਉੱਧਰ ਹੀ ਤੁਰਿਆ ਫਿਰਦਾ ਹੁੰਦਾ ਸੀ। ਨੂਰੀ ਦੇ ਆ, ਤੁਹਾਨੂੰ ਵੀਡੀਓ 'ਚ ਕਈ ਵਾਰ ਦਿਖਾਈ, ਇਹਦੇ ਬੱਚੇ ਆ। ਹੁਣ ਮਾੜੀ ਜਿਹੀ ਟਿਕੀ ਨੇ, ਇਹਦਾ ਤੜਫਦੀ ਆਪਣੇ ਨਾਲ ਪਹਿਲਾਂ ਹੀ ਮੂਹਰੇ ਤੁਰ ਪਈ, ਮੈਨੂੰ ਲੱਗਦਾ ਉਹ ਤੋਂ ਡਰ ਗਈ।
ਹੋਰ ਜੀ।
ਚਲ ਆ ਇੱਧਰ ਨੂਰੀ, ਆ ਕੀ ਕਰੀ ਜਾਂਦੀ ਆ? ਕਿਵੇਂ ਵਿੱਚ ਵੱਜਦੀ ਦਾੜ ਦੇਣੇ, ਦੇਖੀ ਲੈ।
ਇੱਧਰ।
ਜਿਵੇਂ ਘੁੰਮੀ ਕਰਕੇ ਆਇਆ। ਪਾਣੀ ਪੀਣਾ? ਚਲੋ।
ਉਹ ਬੈਠੀ ਆ ਪਾਪਾ ਨੂੰ।
ਹਟਦਾ ਨੀ ਤੂੰ ਮੈਨੂੰ ਕੀ ਕਹਿੰਦਾ? ਮੈਂ ਛਿੱਤਰ ਲਾਉਂ ਤੇਰੇ ਦੇ ਲਾਈਨ ਬੋਲਦਾ ਹੁਣ। ਚਲਾ ਚਲਾ, ਛਿੱਤਰ ਲਾਉਂ ਮੈਨੂੰ ਐ ਬੋਲਦਾ ਹਨਾ। ਮੇਰੇ ਲਈ ਦੇਖੀ ਘੁਮਾ ਕੇ ਕੈਮਰਾ ਕੀ ਕਹੀ ਜਾਂਦਾ ਆ।
ਨਾ, ਹੁਣ ਨਹੀਂ ਕਹਿੰਦੇ।
ਕਾਲੂ ਆ ਗਿਆ ਹੁਣ ਤਾਂ, ਕਾਲੂ ਵੀ ਆ ਗਿਆ। ਕਾਲੂ
ਕਾਲੂ ਏ ਆ ਆ ਗਿਆ ਜੀ।
ਜਾ ਤੇ
ਆ ਬੈਠੀ ਆਪਣੀ ਲਾਡੋ ਆਹ ਵਾਲੀ, ਤੇ ਆਹ ਵਾਲੀ ਹੈਗਾ ਗਾ ਕਾਲੂ, ਤੇ ਉਹ ਹੈਗਾ ਨੂਰੀ ਜਿਹਦੇ ਵਿਚਾਰੀ ਦੇ ਬੱਚੇ ਕਿਡਨੈਪ ਹੋ ਗਏ।
ਕੱਢਣਾ ਹੁਣ।
ਠੀਕ ਹੈ, ਤੇ ਆਹ ਹੈਗੀ ਹੈ ਜਿੰਮੀ ਜਿਹੜੀ ਵਿਚਾਰੀ ਹਜੇ ਉਹ ਆਹ ਜੀ ਆਹ ਜਿਹੜੀ ਵਿਚਾਰੀ ਹਜੇ ਹੈਗੀ ਹੈ ਕੁਵਾਰੀ, ਇਹਦੇ ਕੁਛ ਨਹੀਂ ਕਿਡਨੈਪ ਹੋ ਸਕਦਾ।
ਮੈਂ ਨਹੀਂ, ਮੈਂ ਜਿਵੇਂ ਨਹੀਂ
ਇਹ ਹੋ ਸਕਦੀ ਹੈ ਤਾਂ ਆਪ ਹੀ ਕਿਡਨੈਪ ਹੋ ਸਕਦੀ ਹੈ।
ਆਪ ਹੀ ਕਿਡਨੈਪ ਹੋ ਸਕਦੀ ਹੈ ਇਹ।
ਹਾਂ ਜੀ।
ਚੱਲ, ਕਿੰਨੀ ਹੋ ਗਈ?
ਦੋ ਚੌਦਾਂ ਹੀ। ਕਾਲੂ ਏ ਉਰੇ ਆ ਜਾ।
ਦਾਦੀ ਹੋ ਗਈ ਆ ਨਾ।
ਨੂਰੀ,
ਕੱਟ ਦੇ।
ਨੂਰੀ, ਨੂਰੀ,
ਨਾ ਬੈਠੀ ਰਹਿਣ ਦੇ ਤੂੰ ਉਹ।
ਇੱਕ ਮਿੰਟ ਜੀ। ਆਇਆ ਉੱਤ ਆਓ ਸੀ ਕੂਰੇ
ਇਹਨੂੰ ਨੀ।
ਕੂਰੇ ਆ ਗਿਆ। ਆ ਜਾ, ਆ ਜਾ, ਆ ਜਾ, ਆ ਜਾ।
ਕੱਟ ਜਾ ਕੱਟ ਆ ਕੇ ਤੇਰਾ ਗਿਆ ਤੇਰਾ ਇਹ ਕੀ ਕਹਿੰਦਾ ਤੇਰਾ ਕਤੂਰਾ ਵੀ ਕਰ।
ਹੈ।
ਇਹਦੇ ਬਿਨ ਤਾਂ ਕੱਟ ਦੇ।
ਮੇਰੀ ਤੇਰਾ ਕਤੂਰਾ ਵੀ ਕਰ।
ਤੇ ਨੂਰੀ, ਨੂਰੀ ਆ ਬੈਠਾ ਕਤੂਰਾ।
ਦੁੱਧ ਦੇ ਦੇ, ਦੁੱਧ ਦੇ ਦੇ ਨੂਰੀ, ਦੁੱਧ ਦੇ ਦੇ ਨੂਰੀ ਇਹਨੂੰ। ਤੇ ਮਾਂ ਇਹਦੀ
ਦੁੱਧ ਪੀਏ।
ਦੁੱਧ ਪੀਏਗੇ।
ਆਇਆ ਪੁੱਤ।
ਹਾਂ, ਆਇਆ ਪੁੱਤ, ਮੈਂ ਦੁੱਧ ਦੇ ਦੇ ਪੁੱਤ।
ਪੁੱਤ ਨਹੀਂ ਸੱਚ, ਮੰਮੀ, ਮੰਮੀ ਆ।
ਮੰਮੀ ਦੁੱਧ ਦੇ ਦੇ। ਇਹ ਬਿਮਾਰੀ ਆ।
ਪਾਪਾ ਰਾਓ, ਪਾਪਾ ਰਾਓ, ਪਾਪਾ ਰਾਓ, ਪਾਪਾ ਰਾਓ, ਪਾਪਾ ਰਾਓ।
ਉਹ ਚੱਕੀ ਫਿਰਦੀ ਤੇ ਦਾਦੀ ਹੱਥ ਹੋ ਗਏ ਮੰਮੀ ਤੁਸੀਂ ਆਈ ਸੀ।
ਆਹ ਲੱਗਦਾ ਹਨੇਰੀ ਹਨੇਰੀ ਕਿ ਮੀਂਹ ਲੱਗਦਾ?
ਹਨੇਰੀ ਲੱਗਦੀ ਮੈਨੂੰ ਤਾਂ।
ਨਹੀਂ, ਉੱਪਰੋਂ ਤਾਂ ਮੀਂਹ ਵਾਲਾ ਮੌਸਮ। ਸਾਡੀ ਜਾਮਨ ਲੱਗੇ ਭਾਈ ਬੂਰ। ਐਤਕੀ ਜਾਮਨ ਇੱਥੋਂ ਡਾਣਾ ਪੰਨ ਕੇ ਉਧਰ ਨੂੰ ਕਰ ਦੇਣੀ, ਸਾਰੀ ਗਲੀ 'ਚ ਨਹੀਂ ਰੱਖਣੀ, ਬਣਾ ਦੇਣੀ। ਆ ਗਿਆ ਕਾਲੂ ਰਾਮ। ਕਾਲੂ ਰਾਮ ਮੂਹਰੇ ਹੋ ਕੇ ਬਹਿੰਦਾ ਵੀ ਇਹਨਾਂ ਨੂੰ ਪਤਾ ਤਾਂ ਲੱਗਿਆ ਨੀ ਮੇਰਾ।
ਇਹ ਤਾਂ ਤੇਲ ਲਾਉਣਾ ਜ਼ਖਮ ਹੋਏ ਪਿਆ ਆਂਟੀ ਅੱਖ ਤੇ, ਅੱਖ ਤੇ ਹਨਾ।
ਲਿਆ ਵੀ ਤੇਲ ਲਾਈਏ ਦੇ। ਹੂੰ, ਤਾਈਏ ਦੇ ਤੇਲ ਹਟਰ ਬਣਨਾ ਕੁੱਤਿਆਂ ਦਾ। ਲੈ ਇਹ ਕਾਲੂ ਦੇ ਨਾ ਜ਼ਖਮ ਹੋਇਆ ਪਿਆ।
ਜਾਂ ਉਹ ਤਾਂ ਆਪਾਂ ਤੇਲ ਮਸਾਲਾ ਦੇਖੀ ਕਿਵੇਂ ਕਰਦੇ, ਦੇਖੀ।
ਕਾਲੂ ਰੁਕ ਜਾ, ਰੁਕ ਜਾ, ਉੱਤੇ ਜੋੜ ਜੇ ਦੇ, ਜਿੱਥੇ ਜ਼ਖਮ ਉੱਥੇ ਨਿਚੋੜ ਦੇ।
ਹਾਂ, ਆਏ ਜੇ ਕਰਦੇ ਨੇ, ਆਏ ਜੇ ਨਚੋੜ। ਹਾਂ, ਦੇਖੀ ਪੀੜ ਲੱਗਦੀ ਆ ਨਾ।
ਹਾਂ, ਲੈ ਫੜੀਆਂ ਵੀ ਨਾ ਫੜ ਲਿਆ ਕਰਾ ਲੈ।
ਚਲ ਭਾਈ
ਹਰਜੋਤ ਨੇ ਤਾਂ ਲੈ ਲਿਆ ਪੁੰਨ, ਜਿੰਨੇ ਕਹਿੰਦੇ ਪਾਪ ਕੀਤੇ ਸੀ ਉਹਨੇ ਇੱਕ ਪੁੰਨ ਪੁੰਨ ਲੈ ਲਿਆ।
ਖੜ ਜਾ ਪੁੱਤ, ਖੜ ਜਾ, ਖੜ ਜਾ।
ਲੈ ਚਿੱਚੜ ਤਾਂ ਗੋਲੀ ਗੋਲੀ ਨਾਲ ਹੀ ਮਰਦੇ ਹੁੰਦੇ ਆ।
ਚਿੱਚੜ ਆ ਭੈਣੇ ਉਹ। ਉਹ ਉੜਦੇ ਜੇ ਆ ਜੀ ਮਾੜੇ ਮਾੜੇ।
ਪਿੱਸੂ ਆ। ਲੈ ਵੀ ਜੋਤ ਵਧੀਆ ਕਰਤਾ ਤਾ ਵਿਚਾਰੇ ਦੇ, ਉਹ ਵਾਹਵਾ ਠੀਕ ਹੋ ਗਿਆ ਸੀਗਾ। ਆ ਜਿਵੇਂ ਠਹਿਰ ਜਾ, ਤੈਨੂੰ ਮੈਂ ਦੱਸਦੀ ਆ। ਤੈਨੂੰ ਰੀ ਹੁਣ ਵਿਚਾਰੀ ਮਾੜੀ ਜਿਹੀ ਠੀਕ ਹੋਈ ਆ, ਹੋ ਜੂਗੀ ਹੌਲੀ ਹੌਲੀ ਗੱਲ ਤਾਂ ਇਹਦਾ ਤਾਂ ਹੋ ਜੂਗੀ ਗੱਲ ਤਾਂ ਉਹਨਾਂ ਦੀ ਵਿਚਾਰੇ ਦੇ ਕੀ ਕਿਵੇਂ ਰਹਿੰਦੇ ਹੋਣਗੇ ਹਨਾ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਜੀ। ਤੇ ਹਰਜੋਤ ਨੂੰ ਸ਼ਾਬਾਸ਼ ਦਿਓ ਵੀ ਇਹਨੇ ਨਾ ਉਹਦੇ ਖੁਰਕ ਪਈ ਹੋਈ ਸੀ, ਦਵਾਈ ਦਿੰਦੇ ਆ। ਤੇ ਹਰਜੋਤ ਨੇ ਉਹਦੇ ਤੇਲ ਹੈ, ਇਹ ਡਾਕਟਰ ਇਹਨੇ ਬਣਨਾ ਮੈਡੀਕਲ ਲੈ ਕੇ ਹੁਣ ਪਲੱਸ ਵਨ ਪਲੱਸ ਤੋਂ ਬਾਅਦ ਇਹਨੇ ਡਾਕਟਰ ਬਣਨਾ।
ਕੋਈ ਨਹੀਂ ਆਂਟੀ, ਇਹਦਾ ਵੈਟਰਨਰੀ ਡਾਕਟਰ
ਤੇ ਪ੍ਰੈਕਟ ਹੈ, ਸਹੀ ਗੱਲ ਹਰਜੋਤ, ਇਹ ਪ੍ਰੈਕਟਿਸ ਹੀ ਆ।
ਪ੍ਰੈਕਟਿਸ ਹੈ ਇਹ।
ਹਾਂ ਚਲੋ ਵਧੀਆ, ਨੂੰ ਡਾਕਟਰ ਬਣਾਵੇ ਪਰਮਾਤਮਾ, ਆਹੀ ਪੁੰਨ ਕੀ ਪਤਾ ਇਹੀ ਪੁੰਨ ਨਾਲ ਤੈਨੂੰ ਡਾਕਟਰ ਬਣਾ ਦੇਵੇ।
ਨਹੀਂ ਤਾਂ ਮੈਂ ਨਹੀਂ ਪਤਾ ਉੱਥੇ ਜਾਵਾਂ।
ਚਲੋ ਜੀ।